ਜਿਸ ਇਨਸਾਨ ਉੱਪਰ ਵਾਹਿਗੁਰੂ ਦਾ ਹੱਥ ਹੋਵੇ, ਉਸ ਦਾ ਆਤਮ ਵਿਸ਼ਵਾਸ ਹਮੇਸ਼ਾ ਅੱਵਲ ਦਰਜੇ ਦਾ ਹੁੰਦਾ ਹੈ। ਉਹ ਹਰ ਕਦਮ ਤੇ ਵਾਹਿਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਦਾ ਹੈ। ਮੇਰੀ ਮੁਰਾਦ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦੀ ਦੂਰ ਅੰਦੇਸ਼ੀ ਸੋਚ, ਕਹਿਣੀ ਕਰਨੀ ਦੇ ਪੱਕੇ, ਪੰਥ ਤੇ Punjab ਲਈ ਹਮੇਸ਼ਾ ਫਿਕਰਮੰਦ ਮੰਨੇ ਗਏ ਨੇ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਜਿੱਥੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਮਾਣ ਮੱਤੇ ਇਤਿਹਾਸ ਨੂੰ ਹੋਰ ਮਜ਼ਬੂਤ ਕੀਤਾ, ਆਪਣੇ ਪੁਰਖਿਆਂ ਤੋਂ ਲਈ ਹੋਈ ਸਿੱਖਿਆ ਨੂੰ ਵੀ ਆਪਣੀ ਦ੍ਰਿੜਤਾ, ਆਪਣੇ ਸੰਕਲਪ, ਆਪਣੇ ਤਿਆਗ ਦੇ ਨਾਲ ਲੋਕਾਂ ਦੇ ਸਾਹਮਣੇ ਪੇਸ਼ ਕੀਤਾ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜੋ ਵਿਜ਼ਨ ਹੈ, ਉਸ ਦੇ ਮੁਕਾਬਲੇ ਅੱਜ ਕਿਸੇ ਵੀ ਪਾਰਟੀ ਦੇ ਸਮਕਾਲੀ ਲੀਡਰ ਕੋਲੇ ਉਸ ਤਰ੍ਹਾਂ ਦਾ ਵਿਜ਼ਨ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਆਪਣੇ ਆਗੂਆਂ ਤੇ ਆਪਣੇ ਜਿਹੜੇ ਮੰਤਰੀਆਂ ਦੁਆਰਾ ਕੀਤੀਆਂ ਹੋਈਆਂ ਭੁੱਲਾਂ ਨੂੰ ਵੱਡਾ ਦਿਲ ਦਿਖਾਉਂਦੇ ਹੋਏ ਆਪਣੀ ਝੋਲੀ ਵਿੱਚ ਪਾ ਕੇ ਇਹ ਆਪਣੀ ਲੀਡਰਸ਼ਿਪ ਦੀ ਕੁਆਲਿਟੀ ਨੂੰ ਦਰਸਾਤਾ। ਮੈਂ ਇਹੀ ਉਮੀਦ ਕਰਦਾ ਕਿ ਹਰ ਬੰਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ Punjab ਨੂੰ ਪਿਆਰ ਕਰਦਾ ਹੈ, ਜੋ ਪੰਥ ਨੂੰ ਪਿਆਰ ਕਰਦਾ ਹੈ, ਦੀ ਅਗਵਾਈ ਨੂੰ ਕਬੂਲ ਰਿਹਾ ਹੈ। ਪਰ ਜਿਹੜੇ ਮਤਲਬ ਪ੍ਰਸਤ ਲੋਕ ਨੇ, ਇਹਨਾਂ ਨੂੰ ਸਾਨੂੰ ਕਰੜਾ ਜਵਾਬ ਦੇਣਾ ਚਾਹੀਦਾ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਖੜਨਾ ਚਾਹੀਦਾ ਹੈ। ਉਹੀ ਇੱਕੋ ਇੱਕ ਅਜਿਹੇ ਆਗੂ ਨੇ ਜਿਹੜੇ ਦਿਸ਼ਾਹੀਣ ਹੋਏ Punjab ਨੂੰ, ਚਾਹੇ ਉਹ ਧਰਮ ਦੀ ਗੱਲ ਹੈ, ਚਾਹੇ ਉਹ ਵਿਕਾਸ ਦੀ ਗੱਲ ਹੈ, ਚਾਹੇ ਉਹ ਲਾਅ ਐਂਡ ਆਰਡਰ ਦੀ ਗੱਲ ਹੈ, ਉਹੀ ਦਿਸ਼ਾ ਦੇ ਸਕਦੇ ਹੈ। ਮੈਂ ਇਹੀ ਬੇਨਤੀ ਕਰਦਾ ਕਿ ਅੱਜ ਸਮਾਂ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਖੜਨ ਦਾ। ਅੱਜ ਉਹਨਾਂ ਦੇ ਅਸਤੀਫੇ ਦੀ ਲੋੜ ਨਹੀਂ, ਅੱਜ ਉਹਨਾਂ ਦੀ ਅਗਵਾਈ ਦੀ ਸਾਨੂੰ ਲੋੜ ਹੈ।